ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat shree akal. ਅੱਜ ਤਰੀਕ ਹੈਗੀ ਆ ਤੀਹ ਤੇ ਦਿਨ ਵੀਰਵਾਰ, ਬਹੁਤ ਹੀ ਦਿਨ ਸਖਤ ਆ। ਤੇ ਦੇਖੋ ਧੁੱਪ ਕਿੱਦਾਂ ਵਿਹੜੇ ਵਿੱਚ, ਤੇ ਬਹੁਤ ਜ਼ਿਆਦਾ ਤਿੱਖੀ ਧੁੱਪ ਆ, ਬਾਹਰ ਨਿਕਲਿਆ ਨਹੀਂ ਜਾਂਦਾ ਹੈਗਾ ਤੇ ਹਵਾ ਵੀ ਨਹੀਂ ਚੱਲਣ ਡਈ ਹੈਗੀ, ਇੰਨੀ ਗਰਮੀ ਮਤਲਬ ਹੋਈ ਆ। ਤੇ ਰੱਬ ਨੂੰ ਰੀਣ ਤਰਸ ਨਹੀਂ ਆਉਂਦਾ ਹੈਗਾ ਸਾਰਿਆਂ ਤੇ ਹਨਾ, ਵੀ ਇੰਨੀ ਠੰਡ ਜਿੱਦਾਂ ਕਹਿ ਲਓ ਵੀ ਮੀਂਹ ਆ ਜਾਵੇ ਹਨਾ। ਦੇਖੋ ਜਿੱਦਾਂ ਦਾ ਜਿੱਦਾਂ ਦੇ ਅੱਜ ਕੱਲ੍ਹ ਬੰਦੇ ਹੋਏ ਉਦਾਂ ਦਾ ਰੱਬ ਹੋ ਗਿਆ ਹਨਾ। ਤੇ ਬੰਦਿਆਂ ਦੇ ਦਿਲ 'ਚ ਵੀ ਰਹਿਮ ਹੈ ਨੀ ਗਾ ਹਨਾ ਕਿਸੇ ਪ੍ਰਤੀ, ਜਾਂ ਕਿੱਦਾਂ ਵੀ ਆ, ਨਫ਼ਰਤ ਜ਼ਿਆਦੀ ਆ। ਤੇ ਰੱਬ ਵੀ ਉਹੋ ਜਿਹਾ ਹੋ ਗਿਆ ਆ। ਤੇ ਮਰਜ਼ੀ ਹੈ ਨਾ ਰੱਬ ਵੀ ਹੁਣ ਜਿੱਦਾਂ ਮਰਜ਼ੀ ਜਦੋਂ ਮਰਜ਼ੀ ਮੀਂਹ ਪਾਵੇ ਨਾ ਪਾਵੇ, ਜਿੱਦਾਂ ਮਰਜ਼ੀ ਹਨਾ। ਦੇਖੋ ਦੁਪਹਿਰ ਦਾ ਹੋ ਗਿਆ ਟਾਈਮ, ਦੋ ਵਜੇ ਦਾ ਟਾਈਮ ਹੋ ਗਿਆ ਆ। ਤੇ ਤੁਹਾਨੂੰ ਪਤਾ ਵੀ ਦੁਪਹਿਰ ਨੂੰ ਚਾਹ ਨਾਲ ਕੁਛ ਨਾ ਕੁਛ ਖਾਣ ਨੂੰ ਜੀਅ ਕਰਦਾ ਵੀ ਕੁਛ ਖਾਈਏ ਜਾਂ ਕਿੱਦਾਂ ਵੀ ਆ। ਤੇ ਅੱਜ ਮੈਂ ਬਣਾਉਂਗੀ ਇੱਕ ਨਵੀਂ ਰੈਸਪੀ, ਤੁਹਾਡੇ ਨਾਲ ਸ਼ੇਅਰ ਕਰੂੰਗੀ। ਤਾਂ ਤੇਲ ਦੇਖੋ ਮੈਂ ਗਰਮ ਕਰਕੇ ਰੱਖ ਲਿਆ, ਸਾੜ ਕੇ ਰੱਖ ਲਿਆ ਤੇਲ, ਕਿ ਉਹ ਤੇਲ ਦੇ ਨਾਲ ਹੀ ਬਣਦੀ ਆ, ਬਹੁਤ ਟੇਸਟੀ ਬਣਦੀ ਹੁੰਦੀ ਆ। ਤੇ ਅੱਜ ਬਣਾਵਾਂਗੇ ਬੜੀਆਂ ਦੇ ਪਕੌੜੇ, ਜਿਹੜੀ ਆਪਾਂ ਆਲੂ ਬੜੀਆਂ ਸਬਜ਼ੀ ਬਣਾਈ ਦੀ ਆ ਜੀ। ਆਹ ਲੈ ਲਈਆਂ ਮੈਂ ਬੜੀਆਂ ਤੇ ਆਹ ਕੜਾਹੀ 'ਚ ਪਾ ਲਈਆਂ। ਦੇਖੋ ਜਿੱਦਾਂ ਕਹ ਲਓ ਵੀ ਕੌਲੀ ਹੋਣੀ ਹੈ, ਵੱਡੀ ਕੌਲੀ ਕੁ ਹੋਣੀਆਂ ਬੜੀਆਂ ਸਾਰੀਆਂ ਹੀ ਇਹ। ਤੇ ਸੋਆਬੀਨ ਦੀਆਂ ਬੜੀਆਂ ਆ। ਤੇ ਇਹਨੂੰ ਹੁਣ ਉਬਾਲਣਾ ਆ ਤੇ ਦੋ ਮਿੰਟ ਲਈ ਉਬਾਲਣ ਲਈ ਰੱਖਾਂਗੇ ਹਨਾ। ਦੇਖੋ ਹੁਣ ਵਿੱਚ ਪਾਣੀ ਪਾ ਦੇਣੀ ਆ ਤੇ ਉਬਲਣ ਤੋਂ ਬਾਅਦ ਫਿਰ ਬਾਕੀ ਆ ਦੇਖੋ ਮੈਂ ਰੱਖਤੀਆਂ ਤੇ ਹੁਣ ਇਹ ਹੌਲੀ ਹੌਲੀ ਉਬਲ ਜਾਣੀਆਂ। ਥੋੜਾ ਵਿੱਚ ਇਹਦੇ ਮੈਂ ਲੂਣ ਪਾਉਂਗੀ ਤਾਂ ਜੋ ਵਧੀਆ ਉਬਲ ਜਾਣ ਇਹ ਹਨਾ, ਜਲਦੀ ਉਬਲ ਜਾਣ। ਤੇ ਮਿੰਟੋ ਮਿੰਟ ਵੈਸੇ ਉਬਲ ਜਾਣੀਆਂ ਆ। ਤੇ ਆ ਦੇਖੋ ਵਿੱਚ ਮੈਂ ਲੂਣ ਪਾਤਾ ਇਹਦੇ। ਦੇਖੋ ਜੀ, ਨਾ ਆਲੂ ਛਿੱਲਣ ਦੀ ਲੋੜ, ਨਾ ਆਲੂ ਕੱਟਣ ਦੀ ਲੋੜ, ਤੇ ਮਿੰਟੋ ਮਿੰਟ ਹੀ ਇਹ ਰੈਸਪੀ ਤਿਆਰ ਹੋਣ ਵਾਲੀ ਆ। ਤੇ ਬਹੁਤ ਆਸਾਨ ਤੇ ਸੌਖੇ ਤਰੀਕੇ ਨਾਲ ਬਣਦੀ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੇ ਬਹੁਤ ਸੋਹਣੀ ਬਣ ਜਾਂਦੀ, ਟੇਸਟੀ ਬਹੁਤ ਬਣਦੀ ਆ। ਤੇ ਹੁਣ ਦੋ ਦੋ ਕੁ ਮਿੰਟਾਂ ਬਾਅਦ ਨਾ ਮਤਲਬ ਉੱਬਲ ਜਾਣਗੀਆਂ ਬੜੀਆਂ, ਤੇ ਫਿਰ ਅਗਲਾ ਪ੍ਰੋਸੈਸ ਫੇਰ ਤੁਹਾਨੂੰ ਸ਼ੇਅਰ ਕਰਦੇ ਹਾਂ। ਦੋ ਕੁ ਮਿੰਟ ਬਾਅਦ ਉਬਲ ਜਾਵੇ ਤਾਂ, ਹਨਾ, ਜਿੱਦਾਂ ਮਤਲਬ ਆਪਣਾ ਜੀਅ ਕਰੇ ਖਾਣ ਨੂੰ ਜਾਂ ਕੋਈ ਰਿਸ਼ਤੇਦਾਰ ਆ ਜਾਵੇ, ਹਨਾ, ਵੀ ਫਟਾਫਟ ਚੀਜ਼ ਬਣਾਓ ਅੱਗੇ ਰੱਖੋ। ਸਹੀ ਗੱਲ ਆ। ਤੇ ਜਿੱਦਾਂ ਹੁਣ ਬੱਚੇ ਮੰਗ ਲੈਣ, ਚਲੋ ਹੁਣ ਜਿੱਦਾਂ ਕਹ ਲਓ ਵੀ ਇੱਕ ਮਹੀਨਾ ਡੇਢ ਮਹੀਨਾ ਛੁੱਟੀਆਂ ਪਹਿਲਾਂ ਹੀ ਹੋ ਗਈਆਂ ਆ ਤੇ ਕੁਛ ਨਾ ਕੁਛ ਖਾਣ ਨੂੰ ਤਾਂ ਚਾਹੀਦਾ ਬੱਚਿਆਂ ਨੂੰ ਵੀ ਖਾਣ ਨੂੰ, ਹਨਾ। ਚਲੋ ਉਹਨਾਂ ਦੇ ਬਹਾਨੇ ਤੇ ਚਲੋ ਅਸੀਂ ਵੀ ਖਾ ਲਈਦਾ ਆ ਨਾ, ਬਹਾਨਾ ਉਹਨਾਂ ਦਾ ਹੁੰਦਾ ਆ। ਕਹਿੰਦੇ ਹੁੰਦੇ ਆ ਬੱਚਿਆਂ ਦਾ ਪੱਜ ਤੇ ਆਪਣਾ ਰੱਜ, ਹਨਾ, ਤੇ ਬਹਾਨੇ ਨਾਲ ਚੀਜ਼ ਖਾ ਹੋ ਜਾਂਦੀ ਆ। ਤੇ ਬਸ ਉਬਲ ਜਾਣੀਆਂ ਹੁਣ ਬੜੀਆਂ ਵੀ ਫਟਾਫਟ ਬਣਾ ਕੇ ਅੱਗੇ ਰੱਖੋ ਚਾਹ ਦੇ, ਆਪਣਾ ਜੀਅ ਕਰੇ ਤੇ ਆਪ ਆਪਾਂ ਬਣਾ ਫਟਾਫਟ ਬਣਾ ਕੇ ਖਾ ਸਕਦੇ ਹਾਂ। ਕਿਉਂ ਸੌਖੀ ਤੇ ਆਸਾਨ ਰੈਸਪੀ ਆ ਇਹ, ਤੇ ਬਹੁਤ ਝੰਜਟ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਇੱਦਾਂ ਉਬਾਲ ਕੇ ਇਹਨੂੰ ਤੇ ਫਿਰ ਵਧੀਆ ਹੋ ਜਾਂਦਾ। ਇਹ ਮੇਰੀਆਂ ਉਬਲ ਚੁੱਕੀਆਂ ਤਾਂ ਹੁਣ ਇਹ ਕਰੀਆਂ ਠੰਡੀਆਂ ਇਹਨੂੰ ਤੇ ਪਾਣੀ 'ਚ ਹੁਣ ਕੱਢ ਲੈਂਦੇ ਇਹਨੂੰ। ਤੇ ਆ ਦੇਖੋ, ਇਹ 'ਚ ਮੈਂ ਕੱਢ ਲਈਆਂ ਹੁਣ, ਮਿੰਟੋ ਮਿੰਟੀ ਉਬਲ ਉਬਲ ਜਾਂਦੀਆਂ ਇਹ। ਤੇ ਥੋੜਾ ਆਪਾਂ ਲੂਣ ਪਾਇਆ ਸੀ ਵਿੱਚ। ਹੁਣ ਇਹਨੂੰ ਹਲਕਾ ਹਲਕਾ ਇਹਨਾਂ ਵਿੱਚੋਂ ਪਾਣੀ ਕੱਢਣਾ ਆ, ਯਾਨੀ ਬਹੁਤਾ ਵੀ ਨਹੀਂ ਕੱਢਣਾ ਹੈਗਾ, ਥੋੜਾ ਬਹੁਤਾ ਹੀ। ਤੇ ਸਾਰੀਆਂ ਇੱਦਾਂ ਮੈਂ ਇਹ ਕਰ ਲੈਣੀਆਂ। ਗਰਮ ਬਹੁਤ ਜ਼ਿਆਦਾ ਆ, ਠੰਡੀਆਂ ਨਹੀਂ ਹੈਗੀਆਂ ਇੰਨੀਆਂ। ਤੇ ਹਜੇ ਮੈਂ ਤਾਂ ਪਾਣੀ 'ਚ ਵੀ ਪਾਈਆਂ ਸੀਗੀਆਂ, ਉਹ ਠੰਡੀਆਂ ਹੋ ਜਾਣਗੀਆਂ। ਤੇ ਹੁਣ ਸਾਰੀਆਂ ਇਵੇਂ ਇੱਦਾਂ ਹੀ ਹਲਕੀਆਂ ਹਲਕੀਆਂ, ਬਹੁਤਾ ਨਹੀਂ ਜਾਣੀ ਇਹਨੂੰ ਨੱਪਣਾ ਹੈਗਾ, ਪੋਲੇ ਪੋਲੇ ਬਸ, ਕਿ ਆਪਾਂ ਜਦੋਂ ਫਿਰ ਬਾਅਦ 'ਚ ਮਟੀਰੀਅਲ ਰਲਾਉਣਾ ਵਿੱਚ ਇਹਦੇ, ਫਿਰ ਆਪਾਂ ਨੂੰ ਪਾਣੀ ਦੀ ਲੋੜ ਨਹੀਂ ਪੈਣੀ ਹੈਗੀ। ਲਓ ਜੀ, ਹੁਣ ਬੜੀਆਂ ਮੈਂ ਨਿਚੋੜ ਲਈਆਂ ਤੇ ਇਹ ਹੋ ਗਈਆਂ ਤਿਆਰ ਹੁਣ। ਤੇ ਇਹਦੇ ਵਿੱਚ ਹੁਣ ਮੈਂ ਪਾਉਂਗੀ ਦੋ ਵੱਡੇ ਕੱਟੇ ਹੋਏ ਪਿਆਜ਼ ਲੈ ਲਏ ਮੈਂ, ਤੇ ਨਾਲ ਚਾਰ ਕੁ ਹਰੀਆਂ ਮਿਰਚਾਂ ਲੈ ਲਈਆਂ, ਤੇ ਇੱਕ ਕੌਲੀ ਲੈ ਲਈ ਆ ਬੇਸਣ ਦੀ, ਹੈ ਨਾ। ਤੇ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਆਪਾਂ ਹੁਣ ਬੜੀਆਂ ਵਿੱਚ, ਤੇ ਆ ਪਿਆਜ਼ ਦਾ ਟੇਸਟ ਵੀ ਬਹੁਤ ਸੋਹਣਾ ਆਊਗਾ। ਤੇ ਆਹ ਦੇਖੋ ਬੇਸਣ, ਤੇ ਇਹਨਾਂ ਤੋਂ ਬਾਅਦ ਲੂਣ ਮਿਰਚ ਮਸਾਲਾ ਪਾਉਂਦੇ ਆ।
ਤੇ ਆ ਦੇਖੋ, ਇੱਕ ਦੋ ਚਮਚੇ ਮੈਂ ਪਾਤੇ ਆ ਜੀਰੇ ਦੇ। ਜੀਰੇ ਦਾ ਟੇਸਟ ਵੀ ਬਹੁਤ ਸੋਹਣਾ ਆਉਂਦਾ ਆ। ਤਾਂ ਵਿੱਚ ਮੈਂ ਇਹਦੇ ਤੇ ਨਾਲੇ ਹਲਦੀ, ਡੇਢ ਚਮਚਾ ਹਲਦੀ ਦਾ ਪਾਤਾ, ਨਾਲੇ ਮੇਥੀ ਦਾ ਪਾਤਾ। ਤੇ ਹੁਣ ਇਹਨੂੰ ਕਰਦੇ ਆ ਮਿਕਸ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ। ਤੇ ਪਾਣੀ ਉੱਦਾਂ ਲਾਗੇ ਰੱਖ ਲੈਣਾ, ਜੇ ਲੋੜ ਪਈ ਤੇ ਪਾਣੀ ਪਾਉਣਾ, ਨਹੀਂ ਤਾਂ ਨਹੀਂ ਪਾਣੀ ਵੈਸੇ। ਤੇ ਹੁਣ ਇਹਨੂੰ ਕੱਲੇ ਕੱਲੇ ਨੂੰ ਮਤਲਬ ਛੱਡ ਕੇ ਨਾ ਤੇ ਫਿਰ ਬੜੀਆਂ ਪੱਕਣਗੀਆਂ, ਪਾਵਾਂਗੇ ਫਿਰ ਵਿੱਚ ਇਹਦੇ। ਤੇਲ ਤਾਂ ਵੈਸੇ ਪਹਿਲਾਂ ਹੀ ਗਰਮ ਹੈ, ਇਹਨੂੰ ਸੜ ਗਿਆ ਤੇਲ, ਸੜਿਆ ਹੋਇਆ ਤੇਲ ਵਧੀਆ ਰਹਿੰਦਾ ਹੈ ਤੇ ਕੱਚਾ ਹੋਵੇ ਤੇ ਖੰਘ ਲੱਗ ਜਾਂਦੀ ਆ, ਕੱਚਾ ਤੇਲ ਸਹੀ ਨਹੀਂ ਹੁੰਦਾ ਹੈਗਾ। ਤਾਂ ਦੇਖੋ, ਤੇ ਬਣ ਕੇ ਹੋ ਗਈਆਂ ਤਿਆਰ। ਤਾਂ ਹੁਣ ਇਹਨੂੰ ਤੇਲ ਹੋ ਗਿਆ ਗਰਮ, ਤੇ ਹੁਣ ਬੜੀਆਂ ਵਿੱਚ ਪਾ ਦੇਣੀਆਂ ਇਹਦੇ ਮੈਂ, ਤੇ ਇੱਦਾਂ ਬਸ ਇਕੱਲੇ ਇਕੱਲੇ ਛੱਡੀ ਜਾਣੀਆਂ ਵਿੱਚੋਂ, ਤੇ ਫਿਰ ਇਹ ਪਕੌੜੇ ਤਿਆਰ ਹੋ ਕੇ ਬਣ ਜਾਣੇ ਆ। ਤੇ ਨਾਲ ਰੱਖ ਲੈਣੀ ਮੈਂ ਚਾਹ ਇਹਦੇ, ਉਧਰ ਮੇਰੇ ਪਕੌੜੇ ਤਿਆਰ ਹੋ ਜਾਣਗੇ ਤੇ ਉਧਰ ਮੇਰੀ ਚਾਹ ਤਿਆਰ ਹੋ ਜਾਊਗੀ, ਹੈ ਨਾ। ਆ ਲਓ ਜੀ, ਚਾਹ ਰੱਖਤੀ ਮੈਂ ਨਾਲ ਹੀ। ਤੇ ਇਹਦੇ ਬਸ ਕੱਲੇ ਕੱਲੇ ਛੱਡੀ ਜਾਣੇ ਆ। ਤੇ ਟੇਸਟੀ ਟੇਸਟੀ ਪਕੌੜੇ ਬਣ ਕੇ ਆ ਜਾਣੇ ਆ। ਵੈਸੇ ਸੇਕ ਵੀ ਇਹਨੂੰ ਘੱਟ ਹੀ ਲੱਗਦਾ ਆ, ਜਿਹੜੀਆਂ ਉਬਾਲੀਆਂ ਹੋਈ ਹੁੰਦੀਆਂ ਆ ਬੜੀਆਂ ਤਾਂ ਮਿੰਟੋ ਮਿੰਟ ਹੋ ਜਾਂਦੀਆਂ। ਆ ਚਾਹ ਵਾਸਤੇ ਲੌਂਗ ਤਾਂ ਨਹੀਂ ਪਾਏ ਮੈਂ ਵਿੱਚ ਇਹਦੇ, ਤੇ ਸੌਂਫ, ਜਵੈਣ, ਨਿੱਕੀਆਂ ਇਲਾਇਚੀਆਂ ਪੀਸ ਕੇ ਰੱਖ ਲਈਆਂ, ਫਿਰ ਚਾਹ ਸੋਹਣੀ ਟੇਸਟੀ ਬਣ ਜਾਂਦੀ ਆ। ਤੇ ਇੱਦਾਂ ਨਹੀਂ ਮੈਨੂੰ ਚੰਗੀ ਲੱਗਦੀ ਹੈਗੀ ਚਾਹ। ਬਹੁਤ ਜਲਦੀ ਆ ਰੈਸਪੀ ਤਿਆਰ ਹੋਣ ਵਾਲੀ ਇਹ, ਤੇ ਬੱਚੇ ਵੀ ਖਾ ਕੇ ਖੁਸ਼ ਹੋ ਜਾਣਗੇ, ਬਹੁਤ ਹੀ ਵਧੀਆ ਹੈ। ਆ ਲਓ ਜੀ, ਹੋ ਗਏ ਤਿਆਰ। ਉਧਰੋਂ ਮੇਰੀ ਚਾਹ ਵੀ ਬਣੀ ਜਾਂਦੀ ਆ, ਤੇ ਇੱਕ ਇੱਕ ਬੜੀ ਬਸ ਪਾਉਣੀ ਆ ਵਿੱਚ ਇਹਦੇ।
ਤੇ ਨਾਲ ਜਿਹੜੇ ਪਿਆਜ਼ ਹੁੰਦੇ ਨਾ, ਟੇਸਟ ਬਹੁਤ ਸੋਹਣਾ ਆਉਂਦਾ, ਪਿਆਜ਼, ਹਰੀ ਮਿਰਚ, ਤੇ ਬਹੁਤ ਵਧੀਆ ਲੱਗਦੇ ਆ ਇਹ। ਤੇ ਜਿੱਦਾਂ ਨਾ ਜਿੱਦਾਂ ਮੈਂ ਬੇਸਣ ਪਾਇਆ ਤੇ ਕਈ ਮੈਦਾ ਵੀ ਪਾ ਲੈਂਦੇ ਆ, ਪਰ ਮੈਂ ਮੈਦਾ ਨਹੀਂ ਪਾਇਆ ਵਿੱਚ ਇਹਦੇ। ਬਹੁਤ ਕੁਛ ਪੈ ਜਾਂਦਾ ਆ, ਤੇ ਜਿਹੜੀ ਜਿਹੜੀ ਚੀਜ਼ਾਂ ਸੀਗੀਆਂ ਮੈਂ ਉਹ ਪਾਈਆਂ, ਜੋ ਟੇਸਟ ਵਧੀਆ ਲੱਗਦਾ ਨਾ। ਤੇ ਆ ਦੇਖੋ, ਇਦਾਂ ਦੀ ਚੀਜ਼ ਬਣਦੀ ਆ ਇਹ, ਦੇਖਣ ਨੂੰ ਵੀ ਵਧੀਆ ਤੇ ਖਾਣ ਨੂੰ ਵੀ ਵਧੀਆ। ਇੱਦਾਂ ਮੈਂ ਇਹ ਸਾਰੇ ਕੱਢ ਲੈਣੇ ਆ। ਤੇ ਤੇਲ ਵੀ ਮੇਰਾ ਇੱਕਦਮ ਗਰਮ ਹੋ ਗਿਆ। ਦੇਖੋ, ਸਿਆਲਾਂ ਨੂੰ ਮੌਜ ਬੜੀ ਹੁੰਦੀ ਆ, ਜਿੱਦਾਂ ਮਰਜ਼ੀ ਚੁੱਲ੍ਹੇ ਤੇ ਪਕੌੜੇ ਕੱਢੀ ਜਾਓ, ਖੋਆ ਮਾਰੀ ਜਾਓ, ਹਨਾ, ਸਾਗ ਬਣਾਈ ਜਾਓ ਤੇ ਨਾਲੇ ਅੱਗ ਸੇਕੀ ਜਾਓ, ਬੜਾ ਬੜੀ ਮੌਜ ਚੁੱਲ੍ਹੇ ਤੇ। ਗਰਮੀਆਂ ਥੋੜਾ ਮੁਸ਼ਕਲ ਹੋ ਜਾਂਦਾ ਹੈ ਅੱਗ ਬਾਲਣੀ, ਗਰਮੀਆਂ ਨੂੰ ਅੱਗ ਵੀ ਬਹੁਤ ਜਾਂਦੀ ਨਾ ਦੂਰ ਤੱਕ। ਹਾਂਜੀ, ਹੁਣ ਚੱਲੇ ਸ਼ਹਿਰ ਨੂੰ।
ਹੁਣ ਸ਼ਹਿਰ ਜਾ ਰਹੇ ਹਾਂ ਆਪਾਂ ਤੇ ਪਤਾ ਕਰ ਚਲੇ ਸਫੈਦਿਆਂ ਦਾ, ਤੇ ਪਤਾ ਕਰਕੇ ਆਵਾਂਗੇ ਪਹਿਲਾਂ, ਫਿਰ ਲਿਆ ਕੇ ਲਾਵਾਂਗੇ, ਕਿਉਂਕਿ ਦਰਖਤ ਲਾਉਣਾ ਬਹੁਤ ਜ਼ਰੂਰੀ ਆ, ਪੌਦਾ ਬਹੁਤ ਜ਼ਰੂਰੀ ਆ ਲਾਉਣਾ।
ਤੇ ਚਾਹ ਪਾਣੀ
ਇੱਕ ਤਾਂ ਹਵਾ ਮਿਲਦੀ ਆ ਆਪਣਾ, ਆਕਸੀਜਨ ਮਿਲਦੀ, ਦੂਸਰਾ ਇਹ ਆ ਬਰਸਾਤ ਵੀ ਹੁੰਦੀ ਆ, ਹਵਾ ਰੁਕਦੀ ਆ, ਬੱਦਲ ਪੈਂਦੇ ਆ। ਸੋ ਗੁੱਡ ਲੱਕ, ਚੱਲਦੇ ਆਪਾਂ।
ਚਾਹ ਚੂਹ ਪੀ ਲਈ ਆ ਹੁਣ ਤੇ ਪਕੌੜੇ ਵੀ ਖਾ ਲਏ ਆ, ਤਾਂ ਮੇਰਾ ਹੁਣ ਫਿਨਿਸ਼ ਹੋ ਗਿਆ ਕੰਮ। ਤੇ ਆ ਦੇਖੋ ਪਕੌੜੇ, ਪਲੇਟ ਪਕੌੜਿਆਂ ਦੀ ਭਰੀ ਪਈ ਆ ਮੇਰੀ, ਹਨਾ। ਇਹਦੇ ਸਾਰੇ ਕੱਢ ਲਏ ਆ ਤੇ ਹੁਣ ਮੇਰੀ ਚਾਹ ਵੀ ਬਣੀ ਪਈ, ਸਾਰਿਆਂ ਨੇ ਚਾਹ ਪੀ ਲਈ, ਮੈਂ ਹੀ ਰਹਿ ਗਈ ਆ ਹੁਣ, ਤੇ ਮੇਰੀ ਹੁਣ ਵਾਰੀ ਬਾਅਦ ਚੋਂ ਮਗਰੋਂ ਆਊਗੀ, ਹਨਾ। ਤੇ ਪਕੌੜੇ ਟੇਸਟ ਮੈਂ ਕੀਤੇ ਆ ਤੇ ਬਹੁਤ ਵਧੀਆ ਆ, ਬਹੁਤ ਟੇਸਟ ਇਹਨਾਂ ਦਾ ਵਧੀਆ ਆ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਇੱਕਦਮ ਪੋਲੇ ਪੋਲੇ ਹੈਗੇ ਆ ਇਹ ਪਕੌੜੇ, ਤੇ ਜਾਣੀ ਜਿਨ੍ਹਾਂ ਦੇ ਦੰਦ ਦੰਦਾਂ ਦੀ ਪ੍ਰੋਬਲਮ ਆ ਨਾ ਜਾਂ ਕਿੱਦਾਂ ਵੀ ਹੈਗਾ, ਤੇ ਉਹਨਾਂ ਲਈ ਵੀ ਬਹੁਤ ਸੌਖੇ ਆ ਖਾਣੇ ਇਹ, ਤੇ ਬਹੁਤ ਟੇਸਟੀ ਲੱਗਦੇ ਆ, ਬੜੀ ਸੋਹਣੀ ਸਮੈਲ ਆਉਂਦੀ ਹੈ, ਬਹੁਤ ਵਧੀਆ ਪਕੌੜੇ ਬਣੇ ਆ ਬਣੀਆਂ ਪਕੌੜੀਆਂ ਦੇ, ਬੜੀਆਂ ਦੇ। ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ ਕਿ ਕਿੱਦਾਂ ਦੇ ਬਣਦੇ ਆ, ਟੇਸਟੀ ਬਣਦੇ ਆ। ਮੈਂ ਟਰਾਈ ਕਰ ਲਿਆ। ਅੱਜ ਦੇ ਵਲੌਗ ਦਾ ਇੱਥੇ ਕਰਦੇ ਐਂਡ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ ਕਰਦਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ ਹੈਗੇ ਵੀਡੀਓ ਨੂੰ, ਤੇ ਅੱਗੇ ਸ਼ੇਅਰ ਵੀ ਕਰਦਿਆ ਕਰੋ ਵੀਡੀਓ ਚੰਗੀ ਲੱਗੀ ਤਾਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Sat shree akal ਸਾਰਿਆਂ ਨੂੰ।